ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਮਾਰਨਿੰਗ ਦਾ ਸਾਢੇ ਛੇ ਹੋ ਗਏ। ਆਪਾਂ ਆਪਣੇ ਸਾਰੇ ਕੰਮ ਕਾਰ ਉਧਰੋਂ ਸਾਰੇ ਨਿਬੇੜ ਤੇ, ਝਾੜੂ ਵਗੈਰਾ ਬਾਹਰ ਅੰਦਰ ਦਾ ਧਾਰਾਂ। ਅੱਜ ਸਮਰੀਤ ਦੇ ਡੈਡੀ ਨੂੰ ਵੀ ਕੱਲ੍ਹ ਦਾ ਹੋਇਆ ਪਿਆ ਬੁਖਾਰ ਰਾਤ ਦਾ, ਤੇ ਉਹ ਵੀ ਨਹੀਂ ਉੱਠੇ ਹੈਗੇ। ਤੇ ਅੱਜ ਮੈਨੂੰ ਐਂ ਨਹੀਂ ਪਤਾ ਵੀ ਮੈਂ ਵੈਨ ਤੇ ਚੜੂੰਗੀ ਕਿ ਨਾ, ਕਿਉਂਕਿ ਅੱਗੇ ਤਾਂ ਉਹ ਪਸ਼ੂ ਵਗੈਰਾ ਉੱਠ ਕੇ ਬੰਨ੍ਹ ਦਿੰਦੇ ਸੀਗੇ, ਖੁਰਾਕਾਂ ਖੁਰੂਕਾਂ ਸਿੱਟ ਦਿੰਦੇ ਹਨਾ, ਇੰਨੇ ਨਾਲ ਹੀ ਮੈਨੂੰ ਟਾਈਮ ਦਾ ਫਰਕ ਪੈ ਜਾਂਦਾ। ਇੱਕ ਧਾਰ ਕੱਢ ਦਿੰਦੇ ਸੀਗੇ, ਇੱਕ ਗਾਂ ਦੀ। ਹੁਣ ਅੱਜ ਸਾਰਾ ਕੰਮ ਮੈਨੂੰ ਕਰਨਾ ਪਿਆ ਤੇ ਅੱਜ ਸਾਢੇ ਛੇ ਹੋ ਗਏ ਤੇ ਸੱਤ ਪੈਂਤੀ ਤੇ ਆਪਣੀ ਵੈਨ ਆ ਜਾਂਦੀ ਹੈ। ਤੁਹਾਨੂੰ ਰੈਡੀ ਕਰਨਾ, ਹਜੇ ਮੈਂ ਕੰਮ ਕਾਰ ਕਰੀ ਜਾਂਦੀ, ਘਿਓ ਘੂ ਕੱਢਣਾ, ਹਜੇ ਮੇਰਾ ਸਿੰਕ ਭਾਂਡਿਆਂ ਦਾ ਭਰਿਆ ਪਿਆ, ਭਾਂਡੇ ਮਾਂਜਣੇ ਆ। ਜੇ ਤਾਂ ਚੜਿਆ ਗਿਆ ਵੈਨ ਤੇ ਤਾਂ ਚੜ੍ਹ ਜੂੰਗੀ ਤੇ ਨਹੀਂ ਮੈਂ ਆਪੇ ਛੱਡ ਕੇ ਆਉਂਗੀ ਉਹੀ ਫਿਰ, ਹਨਾ ਵੀ।
ਸਕੂਟੀ ਤੇ ਆ ਰਹੇ ਨੇ।
ਹਾਂ, ਸਕੂਟਰੀ ਫੇਰ ਸਕੂਟਰ ਲੈ ਕੇ ਆਣੀ, ਮੈਂ ਨਹੀਂ ਆਉਂਦੀ ਸਕੂਟਰੀ ਤੇ, ਡੈਡੀ ਛੱਡਿਆ ਹੋਊਗਾ। ਤੇ ਬਾਕੀ ਬੱਚੇ ਅੱਜ ਟਾਈਮ ਨਾਲ ਉੱਠ ਖੜੇ। ਨਵਰੀਤ ਮੰਮੀ ਨੂੰ ਕਹਿੰਦੀ ਕਿ ਜਦੋਂ ਤੁਸੀਂ ਉੱਠਦੇ ਹੁੰਦੇ ਨਾ, ਮੈਨੂੰ ਤਾਂ ਉਦੋਂ ਹੀ ਉਠਾ ਦਿਆ ਕਰ। ਮੰਮੀ ਨੂੰ ਕਹਿੰਦੀ ਜਦੋਂ ਤੂੰ ਸਾਢੇ ਕੁ ਚਾਰ ਵਜੇ ਉੱਠਦੀ ਹੁੰਦੀ ਹੈ। ਪਰ ਮੰਮੀ ਨੇ ਸਾਢੇ ਕੁ ਪੰਜ ਵੀ ਉਠਾਤਾ ਸੀਗਾ ਹਨਾ, ਪੌਣੇ ਛੇ ਉਹਨੂੰ, ਉਹ ਵੀ ਨਹਾ ਲਈ ਤੇ ਤੂੰ ਵੀ ਨਹਾ ਲਈ। ਉਹ ਆਪਦੀ ਬੁੱਕਸ ਵਗੈਰਾ ਪਾਈ ਜਾਂਦੀ ਹੈ।
ਕਿਉਂ?
ਫੋਨ ਹੀ ਨਹੀਂ ਕੋਈ ਬੈਗ ਦੇ ਵਿੱਚ। ਤੇ ਮੈਂ ਆਖਿਆ ਨਾ ਮੈਂ ਅੱਜ ਸਵੇਰ ਵਲੌਗ ਦੀ ਸਟਾਰਟਿੰਗ ਕਰਦੀ ਹਾਂ, ਕਿਉਂਕਿ ਕੱਲ ਆਪਣੇ ਤੋਂ ਵਲੌਗ ਬਿਲਕੁਲ ਵੀ ਨਹੀਂ ਬਣਿਆ। ਸਮਾਂ ਦੀ ਦੀਵਾਲੀ ਵਾਲੀ ਤਾਂ ਅੱਧੇ ਅੱਧੇ ਘੰਟੇ ਦੇ ਬਣ ਗਈ ਤੇ ਕੱਲ ਜਮੇ ਦਸ ਮਿੰਟਾਂ ਦਾ ਵਲੌਗ ਬਣਿਆ, ਕਿਉਂਕਿ ਬਸ ਕੱਲ ਫੋਨ ਚੱਕਿਆ ਹੀ ਨਹੀਂ ਗਿਆ ਹੈਗਾ ਅੱਗੇ ਦੀ। ਕੁਛ ਤਾਂ ਕੱਲ ਨਾ ਫੋਨ ਦੀ ਸਟੋਰੇਜ ਆ ਜਿਹੜੀ ਫੁੱਲ ਹੋਈ ਪਈ ਸੀ ਤੇ ਮੈਂ ਨਾਲ ਵੀ ਨਹੀਂ ਲੈ ਕੇ ਗਈ ਸੀ, ਕੱਲ ਘਰੇ ਹੀ ਸੀਗਾ ਫੋਨ। ਮਸਾਂ ਉਹਨੂੰ ਉਹ ਕੀਤਾ, ਸੈਟਿੰਗ ਕੀਤੀ ਇਹਦੇ ਡੈਡੀ ਨੇ ਫੋਨ ਦੀ। ਤੇ ਮੈਨੂੰ ਤਾਂ ਟੈਨਸ਼ਨ ਜਿਹੀ ਹੋ ਗਈ ਸੀ, ਮੈਂ ਕਿਹਾ ਪਤਾ ਨਹੀਂ ਕਿਵੇਂ ਕੁਛ ਹੋਊਗਾ, ਵੀ ਵਲੌਗ ਪਊਗਾ ਕਿ ਨਾ ਪਊਗਾ। ਮੈਨੂੰ ਕਹਿੰਦੇ ਸਾਰੀਆਂ ਪਿਕਸ ਆਦੀਆਂ ਡਿਲੀਟ ਕਰ ਦੇ, ਮੇਰੀ ਇੱਕ ਵੀ ਪਿਕ ਡਿਲੀਟ ਕਰ ਜੀ ਨਹੀਂ ਕਰਦਾ ਹੈਗਾ। ਐ ਨਹੀਂ ਹੁੰਦਾ ਵੀ ਸਾਰੀਆਂ ਨਾਲ ਯਾਦਗਾਰ ਜੀ ਆ। ਤੇ ਮੈਂ ਕਿਹਾ ਚੱਲ ਸਟਾਰਟ ਕਰ ਦਈਏ ਆਪਾਂ ਵਲੌਗ ਦੀ ਸਟਾਰਟਿੰਗ, ਫਿਰ ਹੌਲੀ ਹੌਲੀ ਜਿਹੜਾ ਵਲੌਗ ਚੱਲੀ ਜਾਂਦਾ ਰਹਿੰਦਾ। ਲਓ ਜੀ, ਆਟਾ ਆਪਾਂ ਗੁੰਨਤਾ, ਘਿਓ ਵੀ ਬਣ ਗਿਆ ਹੋਊਗਾ। ਘਿਓ ਕੱਢ ਕੇ ਭਾਂਡੇ ਮਾਂਜ ਕੇ ਫੇਰ ਆ ਜਿਹੜਾ ਕੋਈ ਆਪਦੇ ਦੁੱਧ ਪੀਣ ਦੇ ਨੇੜੇ ਹੋਵਾਂਗੇ। ਤੁਸੀਂ ਵੀ ਆਪਦੇ ਕੱਪਾਂ ਦੇ ਵਿੱਚ ਚਾਹ ਪਾ ਕੇ ਲੈ ਜਾਓ। ਇਹ ਪੀਂਦੀਆਂ ਨਹੀਂ ਹੈਗੀਆਂ, ਇਹਨਾਂ ਦੀਆਂ ਇੰਨੀਆਂ ਮਿੰਨਤਾਂ ਕੱਢਦੇ ਵੀ ਘੁੱਟ ਦੁੱਧ ਪੀ ਲਿਆ ਕਰੋ ਹਨਾ। ਸਾਰਾ ਦਿਨ ਮੁੜ ਕੇ ਐਂ ਫਿਰਦੇ ਰਹਿਣਾ ਹੁੰਦਾ ਗਾ। ਤੇ ਨਹੀਂ ਆਖਣਾ ਤਾਂ ਚਾਹ ਹੀ ਹੋਊ। ਤੁਹਾਡੀ ਵਾਰੀ ਪਈ ਆ ਉਹਦੇ ਚ ਪੁੱਤ, ਬਾਟੀ ਦੇ ਵਿੱਚ ਕੱਪ ਕਰ ਮੈਂ ਦਿੰਦੀ ਆ। ਨਾਲੇ ਇੱਧਰੋਂ ਪਲੱਗ ਕੱਢ ਕੇ ਹੀ ਬੰਦ ਕਰ ਦੇ ਇਹ, ਠੀਕ ਹੈ। ਸਕੂਟਰੀ ਵੀ ਨਹੀਂ ਚਾਰਜ ਤੇ ਲਾਈ।
ਸਿਮੂ ਤੋਂ ਮੰਗਵਾਇਆ ਮੈਂ ਸ਼ੈਂਪੂ, ਮੈਂ ਸ਼ੈਂਪੂ ਲਿਆ ਕੇ ਦੇ। ਆਪਣਾ ਹੀ ਜਿਹੜੇ ਭਾਂਡੇ ਹੈਗੇ ਉਹ ਆਪਾਂ ਸਾਬਣ ਨਾਲ ਨਹੀਂ ਮਾਂਜਦੇ ਹੁੰਦੇ ਗੇ। ਹੁਣ ਨਾ ਆਪਣੇ ਇੱਥੇ ਸ਼ੈਂਪੂ ਲੈ ਕੇ ਆਉਣਾ ਹੁੰਦਾ ਬਾਈ, ਦੇਖੀ ਪਾ ਕੇ ਲਈ ਸੁੰਘਣ ਜੋਗਰਾ। ਇਹ ਯੈਲੋ ਕਲਰ ਦਾ ਹੁੰਦਾ ਹੈਗਾ ਤੇ ਇਹਦੇ ਨਾਲ ਆਪਾਂ ਸ਼ੈਂਪੂ ਸ਼ੈਂਪੂ ਨਾਲ ਆਪਾਂ ਭਾਂਡੇ ਮਾਂਜਦੇ। ਹਾਏ, ਇੱਥੇ ਕੈਮਰਾ ਜਮਾਂ ਹੀ ਨਹੀਂ ਕੈਚ ਕਰ ਰਿਹਾ ਚੀਜ਼। ਚਲੋ ਜੀ, ਰੈਡੀ ਹੋ ਗਏ ਆਪਾਂ। ਤੜਕੇ ਚੱਕ ਲਏ ਪਕੌੜੇ। ਆਹਾ ਲੇਜ਼ ਮੈਂ ਪਕੌੜੇ ਕਹੀ ਨਹੀਂ। ਆਪਣੇ ਪਾਏ ਪਏ ਝੋਨੇ ਦਾ ਵੀ ਸੁੱਕਣਾ। ਹਾਈ ਟੂਟੀ ਆਉਂਦੀ ਸੀ ਤੜਕੇ, ਆਪਦੇ ਕੋਲ ਟਾਈਮ ਨਹੀਂ ਹੁੰਦਾ, ਸਾਰੇ ਬੂਟੇ ਨਾ ਪਾਣੀ ਦੇ ਭਰਨ ਵਾਲੇ ਪਏ ਆ। ਹੁਣ ਨਾ ਅਸੀਂ ਖਲ ਭਿਉਂ ਕੇ ਰੱਖੀ ਆ ਤੇ ਹੈਂਕੀ ਹੈਗਾ ਮੇਰੇ ਕੋਲੇ। ਖਲ ਚ ਪਾਣੀ ਪਾਉਣ ਵਾਲਾ ਗਾ, ਕਹਿੰਦੇ ਬੂਟਿਆਂ ਦੀਆਂ ਜੜ੍ਹਾਂ ਚ ਪਾ ਦਿਓ। ਮੇਰੇ ਕੋਲੇ ਹੈਗਾ ਗਾ। ਅੱਜ ਸਿਰ ਦਰਦ ਤੇ ਤਰ ਤੜਕੇ ਲੱਤਾਂ ਕੀ ਦੁਖੀ ਜਾਂਦੀਆਂ ਨਾ। ਕਹਿੰਦੇ ਨਾ ਸੰਗਰੂਰ ਸੁਨਾਮ ਕੰਨੀ ਅਗਰ ਜੇਕਰ ਕੋਈ ਸਬਸਕ੍ਰਾਈਬਰ ਹੋਏ ਤਾਂ ਜ਼ਰੂਰ ਦੱਸਿਓ ਹਨਾ। ਜਿਵੇਂ ਕਿ ਆਪਣੀ ਮੰਮੀ ਵਰਗਿਆਂ ਦੀ ਏਜ ਆ, ਕਹਿੰਦੇ ਇੰਨੀ ਕਿ ਏਜ ਦੇ ਨੂੰ ਜਿਹੜਾ ਫੀਵਰ ਵਗੈਰਾ ਇੰਨਾ ਕੁ ਜ਼ਿਆਦਾ ਹੋ ਰਿਹਾ ਵੀ ਛੋਟੀ ਉਮਰ ਦਿਆਂ ਨੂੰ ਘੱਟ ਵੀ ਵੱਡੀ ਉਮਰ ਦਿਆਂ ਨੂੰ ਜ਼ਿਆਦਾ ਹੋ ਰਿਹਾ ਗਾ।
ਮੰਮਾ ਦੇ ਦੇ ਮੈਨੂੰ।
ਤੇ ਰਾਤ ਮੈਂ ਇੰਸਟਾ ਤੇ ਵੀਰੇ ਦੀ ਵੀਡੀਓ ਦੇਖੀ ਸੀ ਕਿਸੇ ਦੀ, ਤੇ ਉਹਦੇ ਨਾਲ ਕਹਿੰਦੇ ਹੱਥ ਪੈਰ ਵਗੈਰਾ ਨਾ ਸੁੱਜ ਜਾਂਦੇ ਆ, ਵੀ ਪਤਾ ਨਹੀਂ ਕਿੱਦਾਂ ਦਾ ਫੀਵਰ ਆ, ਕਹਿੰਦੇ ਹੱਥ ਪੈਰ ਸੁੱਜ ਜਾਂਦੇ।
ਮੰਮੀ ਮੇਰੇ ਬਾਹਰ ਲੈ ਕੇ ਜਾਂਦੀ ਆ। ਅਸੀਂ ਦੇ ਦੋ।
ਹੈਂਕੀ ਹੈਗਾ, ਮੈਂ ਬੈਂਚ ਬਹਿ ਕੇ ਦੇ ਦੂੰਗੀ ਪੁੱਤ।
ਹਾਂ ਦੇ ਦੋ ਪਲੀਜ਼, ਮੈਂ ਆਦੇ ਮੂੰਹ ਫੇਸ ਫੇਸ ਉਹ ਕਰਨਾ ਦੇ ਦੋ।
ਤੇ ਨਾ ਡਰ ਲੱਗਦਾ ਜਦੋਂ ਲੱਤਾਂ ਬਾਹਾਂ ਦੁਖਦੀਆਂ ਵੀ ਕਿਤੇ ਬੁਖਾਰ ਵਗੈਰਾ ਹੀ ਨਾ ਚੜ੍ਹ ਜੇ।
ਅੱਜ ਪਤਾ ਨੀ ਮੰਮਾ ਕਿਹੋ ਜਿਹਾ ਸੱਟ ਆ ਗਿਆ ਤੇ
ਅੱਗੇ ਰਾਤ ਇਹਦੇ ਡੈਡੀ ਨੂੰ ਹੋ ਗਿਆ। ਮੈਂ ਤਾਂ ਗੋਲੀ ਲੈ ਕੇ ਆਈ ਆ ਤੜਕੇ, ਅੱਜ ਇੰਨੀਆਂ ਲੱਤਾਂ ਟੁੱਟੀ ਜਾਂਦੀਆਂ ਸੀ ਨਾ।
ਮੇਰੇ ਤੇ ਆਪ।
ਹੂੰ, ਤੁਹਾਡੀਆਂ ਤਾਂ ਤੁਰ ਟੇਕਦੀਆਂ ਨਹੀਂ ਆ,
ਦੂਸਰਾ ਨਹੀਂ, ਛੋਟਾ ਵਾਲਾ।
ਛੋਟੇ ਹੈ ਨਹੀਂ। ਦੇਖ ਲਾ, ਉਦੋਂ ਮੈਂ ਤਿੰਨ ਹੈਂਕੀ ਲੈ ਕੇ ਆਈ ਸੀ ਤੇ ਤਿੰਨਾਂ 'ਚ ਮੈਨੂੰ ਇੱਕ ਹੈਂਕੀ ਨਹੀਂ ਥਿਆਇਆ, ਪਤਾ ਨਹੀਂ ਕਿੱਧਰ ਸਿਰ ਤੇ ਏਡੇ ਸੋਹਣੇ ਹੈਂਕੀ ਸੀਗੇ ਉਹ। ਹਾਈ ਨਹੀਂ ਸੱਚ, ਮੈਂ ਉਹਦੀ ਸਟਿਚਿੰਗ ਦੇਣੀ ਸੀਗੀ, ਭੁੱਲ ਹੀ ਜਾਂਦੀ ਆ ਹੁਣ ਮੈਂ ਫੇਰ ਭੁੱਲ।
ਲੈ ਫੜਿਓ ਅੰਮਾ।
ਮੇਰੇ ਕੋਲੇ ਤਾਂ ਬੱਜੇ ਪੈਸੇ ਆ, ਖੁੱਲੇ ਲੈਣੇ ਸੀ। ਡੈਡੀ ਨੂੰ ਕਵਾਂ ਪੁੱਤ ਸਮਾਨ ਚੱਕ ਬੈੱਡ ਦੇ ਉੱਤੋਂ, ਫਿਰ ਨਾ ਮੁੜ ਕੇ ਇੱਥੇ ਪਿਆ ਰਹਿੰਦਾ ਖਿਲਾਰ ਨੇ ਇੰਨਾ ਖਿਲਰਿਆ। ਲਓ ਜੀ, ਆਪਾਂ ਲਾਉਣ ਲੱਗੇ ਪੋਚੇ ਤੇ ਆਪਾਂ ਕੰਮ ਕਾਰ ਆਪਣੀ ਸਟਾਰਟ ਕਰਤੀ ਹੈ। ਮਸ਼ੀਨ 'ਚ ਪਾ ਤੇ ਕੱਪੜੇ ਜਿਹੜੇ ਰਾਤ ਮੈਂ ਧੋਤੇ ਸੀ ਉੱਥੇ ਹੀ ਪਏ ਆ। ਹੁਣ ਵੀ ਝੋਨੇ ਦੇ ਉੱਪਰ ਚੜ੍ਹ ਕੇ ਜੇ ਤੇ ਕੱਪੜੇ ਜਿਹੜੇ ਉੱਥੇ ਪਾਉਣੇ ਪੈਣਗੇ, ਕਿਉਂਕਿ ਅੰਦਰ ਫਿਰ ਜਿਹੜੇ ਕੁਛ ਕੱਪੜੇ ਮੈਂ ਅੰਦਰ ਰੱਖੇ ਸੀਗੇ ਉਹ ਹਜੇ ਮੰਜੇ ਤੇ ਉੱਦਾਂ ਹੀ ਪਏ ਆ, ਚੱਕ ਧਰ ਕਰਨ ਵਾਲੀ ਪਈ ਹੈ ਸਾਰੀ, ਖਿਲਾਰਨ ਜੇ ਖਿਲਰਿਆ ਪਿਆ ਗਾ। ਤੇ ਹੁਣ ਮੈਂ ਲਾਉਣੀ ਆ ਟਾਈਮ ਨਾਲ ਪੋਚਾ ਤੇ ਫਿਰ ਨਾ ਬਾਹਲਾ ਜ਼ਿਆਦਾ ਲੇਟ ਹੋ ਜਾਂਦੇ ਕੁਛ ਗੁਰਦੁਆਰਾ ਸਾਹਿਬ ਨਾਲ ਮੁੜ ਕੇ ਜਾਏ ਨਹੀਂ ਆਉਂਦਾ ਹੈਗਾ। ਕੱਲ੍ਹ ਵੈਸੇ ਮੈਂ ਜਾ ਆਈ ਸੀ, ਇਹਦੇ ਡੈਡੀ ਨਾਲ ਹੀ ਵਗ ਗਈ ਸੀ ਉਦੋਂ ਤਾਂ। ਤੇ ਹੁਣ ਮੈਂ ਮੈਨੂੰ ਐਵੇਂ ਚਾਰ ਵਜੇ ਉੱਧਰੋਂ ਦੁੱਧ ਬਾਅਦ ਦਾ ਜਿਹੜਾ ਕੰਮ ਨਿਬੇੜੇ ਸਾਂਭ ਆਈ, ਤੇ ਇੱਧਰ ਬਸ ਬੈੱਡ ਸ਼ੀਟ ਵਗੈਰਾ ਸਾਫ਼ ਕਰਦਾ ਹਨਾ, ਬੱਚੇ ਆ ਕੇ ਆਪਦੇ ਯੂਨੀਫਾਰਮ ਵਗੈਰਾ ਖਿਲਾਰ ਦਿੰਦੇ ਆ। ਤੇ ਸੱਚ ਮੈਂ ਇੱਕ ਸੂਟ ਤੁਹਾਨੂੰ ਹੋਰ ਦਿਖਾਉਣੀ ਹੈ ਕਿ ਅੱਜ ਮੇਰੀ ਫਰੈਂਡ ਤੋਂ ਹੀ ਮੇ- ਮੇਰੀ ਕਿਸੇ ਨੇ, ਯਾਨੀ ਕਿ ਭੈਣ ਦਾ ਹਨਾ ਸੂਟ ਦਾ ਭੈਣ ਨੇ ਆਰਡਰ ਕੀਤਾ ਹੋਇਆ ਸੀਗਾ, ਤੇ ਅੱਜ ਭੈਣ ਦਾ ਉਹਦਾ ਸੂਟ ਹੈ ਜਿਹੜਾ ਉਹ ਮੈਂ ਐਡਰੈਸ ਆਪਦਾ ਹੀ ਦਿੱਤਾ ਹੋਇਆ ਸੀਗਾ, ਕਿਉਂਕਿ ਉੱਥੇ ਸਕੂਲ 'ਚ ਬੱਚੇ ਪੜ੍ਹਦੇ ਨੇ, ਤੇ ਮੈਂ ਉਹਨਾਂ ਨੂੰ ਫੜਾ ਦੂੰਗੀ ਸੂਟ ਕੱਲ੍ਹ ਨੂੰ ਉਹਨਾਂ ਦੇ ਥਰੂ। ਤੇ ਤੁਸੀਂ ਦੇਖੋ ਕਿ ਕੱਪੜਾ ਕਿਸੇ ਨੂੰ ਐ ਹੁੰਦਾ ਵੀ ਪਤਾ ਨਹੀਂ ਕਿੱਦਾਂ ਦਾ ਕੱਪੜਾ ਹੋਊਗਾ ਹਨਾ। ਚਲੋ ਮੈਂ ਖੋਲ ਲਿਆ, ਮੈਥੋਂ ਰਿਹਾ ਨਹੀਂ ਗਿਆ ਭੈਣ ਦਾ ਸੂਟ। ਤੇ ਤੁਸੀਂ ਸਟਾਫ ਦੇਖੋ ਪਸ਼ਮੀਨੇ ਦਾ, ਇਹ ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸੂਟ ਹੈ ਹਨਾ ਇਹ ਵਰਕ। ਚਲੋ ਮੈਂ ਤੁਹਾਨੂੰ ਦਿਖਾਈ ਦਿੰਦੀ ਹਾਂ, ਚਲ ਭੈਣ ਕੋਲੇ। ਦੇਖੋ ਤੁਸੀਂ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ, ਇਹ ਮਹਿੰਦੀ ਕਲਰ ਦਾ ਸੂਟ ਹੈ ਜੀ। ਇਹਦੇ 'ਚ ਥੋੜਾ ਜਿਹਾ ਚੇਂਜ ਆ ਰਿਹਾ ਹੈਗਾ, ਇਹ ਘੇਰੇ ਦੀ ਵਰਕ ਹੈ। ਤੁਸੀਂ ਵਰਕ ਕਿੱਡੀ ਜ਼ਿਆਦਾ ਸੋਹਣੀ ਸਫਾਈ ਹੈ ਜਿਹੜੀ ਵਰਕ ਦੀ ਹਨਾ। ਤੇ ਇਹ ਜਿਹੜਾ ਵਰਕ ਹੈ ਜੀ ਇਹ ਘੇਰੇ ਤੇ ਹੈਗਾ। ਅਗਰ ਜੇਕਰ ਕਿਸੇ ਭੈਣ ਨੇ ਇਦਾਂ ਦਾ ਸੂਟ ਹੈ ਨਾ ਤੁਸੀਂ ਪਸ਼ਮੀਨੇ ਦੇ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋਗੇ। ਤੇ ਆਪਣੇ ਜੇਕਰ ਕੋਈ ਭੈਣ ਨੇ ਹੈ ਨਾ, ਜਿਵੇਂ WhatsApp number ਮੇਰਾ ਹੈਗਾ ਜੀ ਬਾਹਠ ਤਿੰਨ ਸੌ ਤਰਾਨਵੇਂ ਪੰਜਾਹ ਨੌ ਸੌ ਛਿਆਸੀ, ਇਸ ਨੰਬਰ 'ਤੇ ਹੈ ਨਾ ਤੁਸੀਂ ਕਾਲ ਕਰ ਸਕਦੇ ਹੋਗੇ, ਮੈਸੇਜ ਕਰ ਸਕਦੇ ਹੋ ਤੁਸੀਂ WhatsApp 'ਤੇ, ਤੇ ਤੁਸੀਂ ਆਰਡਰ ਦੇ ਸਕਦੇ ਹੋ ਜੇਕਰ ਕਿਸੇ ਭੈਣ ਨੇ ਇੱਦਾਂ ਦਾ ਸੂਟ ਰੈਡੀ ਕਰਵਾਉਣਾ। ਇੱਕ ਮੈਂ ਸੂਟ ਉਹ ਬਾਕੀ ਆਪਣੇ ਜੀਵਨ ਨੂੰ ਕਿਹਾ ਹੋਇਆ ਹੈਗਾ ਹੈ ਨਾ ਮੈਂ ਵੀ ਤੂੰ ਇਹ ਸੂਟ ਵੀ ਉਹਦੀ ਵੀਡੀਓ ਜ਼ਰੂਰ ਬਣਾਈ, ਉਹਦਾ ਥੋੜ੍ਹਾ ਜਿਹਾ ਪਾਰਸਲ ਲੇਟ ਆ ਰਿਹਾ ਹੈਗਾ, ਉਹਦਾ ਪਾਰਸਲ ਨਹੀਂ ਹਜੇ ਪਹੁੰਚਿਆ ਹੈਗਾ। ਉਹ ਸੂਟ ਵੀ ਆਪਾਂ ਦਿਖਾਵਾਂਗੇ। ਤੇ ਇਹ ਸੂਟ ਵੀ ਜਿਹੜਾ ਦੇਖ ਕੇ ਰੂਹ ਖੁਸ਼ ਹੋ ਗਈ। ਇੱਕ ਸੂਟ ਹੈ ਜਿਹੜਾ ਹੋਰ ਉੱਧਰ ਆਪਣੇ ਪੇਕਾ ਸਾਈਡ ਵੱਲ ਗਿਆ ਹੋਇਆ ਹੈਗਾ ਹਨਾ, ਤੇ ਉਹਨਾਂ ਕੋਲੇ ਵੀ ਪਹੁੰਚ ਗਿਆ, ਤੇ ਉਹਨਾਂ ਦੇ ਵੀ ਕਮੈਂਟ ਆਏ ਸੀ, ਮੈਸੇਜ ਆਏ ਸੀ ਕਿ ਸੂਟ ਹੈ ਜਿਹੜਾ ਬਹੁਤ ਵਧੀਆ ਨਿਕਲੇ, ਉਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਸੀਗਾ। ਤੇ ਲਓ ਜੀ ਮੈਂ ਪੋਚੇ ਵਗੈਰਾ ਲਗਾ ਦਾਂ ਤੇ ਫਿਰ ਕਰਾਂਗੇ ਆਪਾਂ ਵਲੌਗ ਨੂੰ ਕੰਟੀਨਿਊ। ਸੂਟ ਦੱਸਿਓ ਤੁਸੀਂ ਕਮੈਂਟ ਕਰਕੇ ਕਿ ਦੇਖੋ ਕਿੱਡੀ ਜ਼ਿਆਦਾ ਸੋਹਣੀ ਸਫਾਈ ਹੈ ਸੂਟ ਦੀ, ਦੇਖੋ ਬਹੁਤ ਸੋਹਣਾ ਵਰਕ ਹੈ, ਕਿਉਂਕਿ ਅੱਗੇ ਤਾਂ ਬਈ ਪਸ਼ਮੀਨਾ ਹੀ ਪਾਉਣਾ ਪੈਣਾ, ਠੰਡ ਆ ਗਈ ਐਤਕੀ ਤਾਂ ਜਲਦੀ।
ਬਹੁਤ ਸੋਹਣਾ।
ਯੈਸ। ਹੂੰ ਲਓ ਜੀ ਕੱਪੜੇ ਧੋਈ ਜਾਂਦੇ ਸੀ, ਬਸ ਲਾਸਟ ਪੂਰ ਰਹਿ ਗਿਆ ਆਪਣਾ ਕੱਪੜੇ ਧੋਣ ਦਾ। ਤੇ ਬੀਬੀ ਨੇ ਵੀ ਸਬਜ਼ੀ ਕੱਟ, ਬੀਬੀ ਦੋ ਫੁੱਲ ਛੱਡ ਹੀ ਦਿੱਤੇ। ਠੀਕ ਹੈ। ਕੱਲ ਮੈਂ ਗੱਲ ਕਰਦੀ ਸੀ ਕਿ ਅੱਜ ਤੜਕੇ ਕਿਰਦੀ ਸੀਗੀ, ਆਹ ਵਾਲਾ ਜਿਹੜਾ ਸ਼ੈਂਪੂ ਅਸੀਂ ਮੰਗਾਉਣੇ ਹੁੰਦੇ ਆ, ਆਹ ਵਾਲਾ, ਇਹਦੇ ਨਾਲ ਭਾਂਡੇ ਮਾਂਜਦੇ ਨੇ, ਇਹਦੇ ਨਾਲ ਕੱਪੜੇ ਵੀ ਧੋਤੇ ਜਾਂਦੇ ਆ। ਜਦੋਂ ਕਈ ਵਾਰੀ ਵੀ ਸਰਫ ਨਹੀਂ ਹੁੰਦੀ ਹਨਾ, ਤਾਂ ਫਿਰ ਉਦੋਂ ਇਹ ਸ਼ੈਂਪੂ ਦੇ ਨਾਲ ਭਾਂਡੇ ਵੀ ਧੋ ਦਿੰਦੇ ਆ, ਕੱਪੜੇ ਵੀ ਧੋ ਦਿੰਦੇ ਆ। ਬਹੁਤ ਵਧੀਆ ਇਹ ਸ਼ੈਂਪੂ ਹੈ ਇਹ। ਜਿਵੇਂ ਦੁੱਧ ਵਿੱਚ ਨਾਲੇ ਭਾਈ ਆਉਂਦੇ ਹੁੰਦੇ ਡਰਮ ਲੈ ਕੇ, ਐਵੇਂ ਡਰਮਾਂ ਦੇ ਵਿੱਚ ਆਉਂਦਾ ਹੁੰਦਾ ਭਾਈ।
ਨਵਰੀਤ ਕਿੱਥੇ ਹੈਗੀ?
ਹਾਂ, ਮੇਰੀ ਤੰਦਾ ਕੰਮ ਕਰੀ ਜਾਂਦੀ ਹੈ।
ਨਵਰੀਤ ਸਕੂਲ ਦਾ ਵਰਕ ਕਰੀ ਜਾਂਦੀ ਹੈ।
ਹੂੰ।
ਕੁਛ ਕੁ ਕੱਪੜੇ ਆਪਣੇ ਸੁੱਕ ਗਏ ਤੇ ਕੁਛ ਕੁ ਰਹਿੰਦੇ ਆ। ਅੱਗੇ ਤੁਸੀਂ ਨਿੱਕੀਆਂ ਹੁੰਦੀਆਂ ਸੀਗੀਆਂ, ਜਦੋਂ ਐਂ ਝੋਨਾ ਪਿਆ ਹੁੰਦਾ ਤੇ ਉੱਤੇ ਤਰਪਾਲਾਂ ਵਿਛਾਈਆਂ ਹੁੰਦੀਆਂ ਸੀ ਤੇ ਉੱਤੇ ਲੋਟਰੀਆਂ ਹੀ ਖਾਈ ਜਾਂਦੀਆਂ ਹੁੰਦੀਆਂ ਸੀਗੀਆਂ।
ਹੁਣ ਵੀ ਸੇਮ ਕਰਦੇ ਆ, ਹੁਣ ਵੀ ਤਾਂ ਐਂ ਕਰਾਂਗੇ।
ਅੱਜ ਜੇਕਰ ਆਪਣੇ ਮੈਡਮ, ਆਪਣੇ ਜਿਹੜੇ ਰੇਣੂ ਮੈਡਮ ਬਲੌਗ ਦੇਖਣਗੇ ਤਾਂ ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਵਧਾਈਆਂ, ਕਿਉਂਕਿ ਰੇਣੂ ਮੈਡਮ ਦੇ ਹੋਇਆ ਬੇਟਾ। ਇੱਕ ਆਪਣੇ ਸਬਸਕ੍ਰਾਈਬਰ ਨੇ ਭੈਣ ਹਨਾ, ਉਹ ਵੀ ਆਪਣਾ ਵਲੌਗ ਦੇਖਦੇ ਹੁੰਦੇ ਤੇ ਉਹਨਾਂ ਕੋਲ ਵੀ ਬੇਟਾ ਹੋਇਆ। ਸਾਰਿਆਂ ਨੂੰ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਨੇ ਬਹੁਤ ਸੋਹਣੀ ਸੁਣੀ ਤੇ ਪਰਮਾਤਮਾ ਸਾਰਿਆਂ ਦੀ ਏਦਾਂ ਹੀ ਸੁਣੇ।
ਇੱਥੇ ਬੈਠੀ ਆ ਮੈਂ ਤਾਂ।
ਤੇਰਾ ਮੇਰਾ ਕੁੜੇ ਅੱਜ ਆਹ ਏਸੀ ਵਾਲਾ ਜਿਹੜਾ ਤੁਹਾਨੂੰ ਸਾਹਮਣੇ ਡਰਮ ਜਿਹਾ ਦਿਸੀ ਜਾਂਦਾ ਹੁੰਦਾ ਸੀ ਨਾ, ਅੱਜ ਮੈਂ ਇਹ ਵੀ ਧੋ ਕੇ ਜਿਹੜਾ ਸਾਂਭ ਦੇਣਾ ਗਾ, ਕਿਉਂਕਿ ਹੁਣ ਕਿਹੜਾ ਏਸੀ ਛੱਡਦੇ ਆ, ਜੇ ਕਈ ਵਾਰੀ ਕੋਈ ਛੱਡ ਵੀ ਲੈਂਦੇ ਆ ਤਾਂ ਪੰਜ ਦਸ ਮਿੰਟ ਛੱਡਦੇ ਨੇ ਤੇ ਫਿਰ ਇਹ ਡਰਮ ਜਿਹਾ ਨਾ ਵਿਚਾਲੇ ਹੀ ਪਿਆ ਰਹਿੰਦਾ, ਭੈੜਾ ਲੱਗਦਾ ਸੀ। ਤੇ ਹੁਣ ਆਪਾਂ ਪੋਚੇ ਲਈ ਉਹਦੇ 'ਚ ਬਾਲਟੀ ਰੱਖ ਦਿਆ ਕਰਾਂਗੇ ਤੇ ਬਾਲਟੀ 'ਚ ਜਿਹੜਾ ਮਾੜਾ ਮੋਟਾ ਹੁਣ ਤਾਂ ਕਿੰਨਾ ਕੁ ਪਾਣੀ ਨਿਕਲਦਾ, ਅੱਗੇ ਗਰਮੀ ਕਰਕੇ ਪਸੀਨੇ ਦਾ ਕਰਕੇ ਪਾਣੀ ਨਿਕਲਦਾ ਹੁੰਦਾ ਸੀਗਾ। ਕੀ ਯਾਰ ਮੱਛਰ ਜਾ। ਅੱਜ ਬੀਬੀ ਨੂੰ ਪੁੱਛੋ ਵੀ ਸਬਜ਼ੀ ਕੌਣ ਬਣਾਊਗਾ, ਪੁੱਛੋ ਬੀਬੀ ਨੂੰ।
ਦਾਦਾ, ਦਾਦੀ, ਸਬਜ਼ੀ ਕੌਣ ਬਣਾਊਗਾ?
ਨੀਚੇ ਕਰ ਲਿਆ ਕਰ,
ਦਾਦਾ ਬਣਾਉ ਦਾਦਾ।
ਕਿਹਦੀ?
ਦੇਖੀ ਜਾਂਦੀ ਹੈ ਕਿ
ਗੋਭੀ ਦੀ।
अब ਮਿਰਚਾਂ ਡਾਲੂ ਐਡੀ ਨਹੀਂ ਆਉਂਦੇ।
ਖਾਣਾ ਦਾ
ਮੈਂ ਕੰਮ ਕਰਦੀ ਹਾਂ ਹੁਣ।
ਪਾਪਾ ਹੀ ਬਣਾਊਗਾ।
ਹਾਏ, ਲਾਈਨਾਂ ਮਗਰੋਂ ਆ ਰੋਟੀਆਂ ਟੁਕੜਾਉਂਦਾ।
ਪਾਪੇ ਦੀ ਬੋਲੀ ਬੋਲ ਰਹੇ ਨੇ। ਮੈਂ ਆਖਿਆ ਬੀਬੀ ਨੂੰ ਕੀ ਹੋ ਗਿਆ ਇੱਕਦਮ।
ਸਾਰਾ ਲੈਣਾ ਇਹ ਵੀ ਚੰਗਾ ਹੈ।
ਚੱਲ ਕੋਈ ਨੀ ਬੀਬੀ,
ਬਸ ਬਸ ਬਸ, ਇੰਨਾ ਗੁੱਸਾ
ਚੱਲ ਕੋਈ ਨੀ ਭੈਣੇ। ਹੁਣ ਝੋਨੇ ਤੇ ਜਾਵਾਂ ਮੈਂ, ਝੋਨੇ ਤੇ ਜਾ ਕੇ ਹੁਣ ਮੈਂ ਕੱਪੜੇ ਪਾ ਕੇ ਆਵਾਂ।
ਕੱਢੀ ਨਾ ਗੋਭੀ ਕਾਹ ਸੀ ਨਾ
I don't know baby,
ਮੇਰਾ ਕੋਈ ਭਾਂਡਾ
ਬੇਬੀ ਨਹੀਂ, ਬੀਬੀ। I don't Bibi.
I don't baby. ਹੁਣ ਮੈਂ ਚੱਲੀ, ਮੈਂ ਤਾਂ ਚੱਲੀ।
ਗੰਡੇ ਆ।
ਹਜੇ ਕੱਲ੍ਹ ਵਾਲੇ ਕੱਪੜੇ ਤਾਂ ਲਾਹੇ ਨਹੀਂ। ਰਾਤ ਮੈਨੂੰ ਪਾਪਾ ਕਹਿੰਦੇ ਭਾਈ ਇੱਥੇ ਪਾ ਲੈ ਕੱਪੜੇ ਸਾਰੇ, ਉਹ ਤਾਂ ਹਜੇ ਆ ਪਏ ਜਿਹੜੇ ਦੋ ਸੂਟ ਪਾਏ ਆ, ਸਾਰੇ ਤਾਂ ਬਹੁਤ ਹੀ ਲਾ ਲੈਂਦੇ।
ਮੈਂ ਤਾਂ ਚਲੀ ਚਲੀ
ਉਹ ਤਾਂ ਸਾਡੀ ਦਾ ਦਵਾਈ ਆ ਜਦ ਚੰਗਾ ਹੋ।
ਜਲਦੀ। ਮੰਮਾ,
ਹਾਂਜੀ,
ਮੇਰੇ ਕੀ ਆ, ਕੁੱਤੇ ਮਾਰੇ ਤੂੰ ਆ ਕੇ ਮੇਰੇ।
ਆ ਗਿਆ ਬੀਬੀ ਨੂੰ ਕੋਈ ਭਾਂਡਾ ਕਿੱਥੇ ਆਇਆ ਨਹੀਂਗਾ।
ਤੁਸੀਂ ਤੁਸੀਂ ਜਾਓਗੇ ਤਾਂ ਫੇਰ ਹੀ ਪਤਾ ਹੋਊ। ਦਾਦੀ ਕੀ ਕਰੀ ਜਾਂਦੇ ਹੋ?
ਨਹੀਂ ਭੈਣੇ, ਕੀ ਕਰਨਾ ਸੀ, ਝੋਲੇ ਦੇ ਤਣੀ ਲਾਉਂਦੀ ਸੀ ਮਹੀਨੇ ਦੀ ਕਿੰਨੇ ਦੀ। ਮੈਂ ਮਸ਼ੀਨ ਦੀ ਸੂਈ ਟੁੱਟ ਗਈ। ਮੈਂ ਕਿਹਾ ਚੱਲ ਹੁਣ ਸੂਈ ਨੇ ਗੰਢ ਧੁੱਪ ਕਰਦੇ ਹਾਂ। ਇਹ ਹੁੰਦੇ ਵੱਡੇ ਝੋਲੇ ਹੀ ਨਹੀਂ। ਹੂੰ। ਹੁਣ ਮੈਂ ਕੀ ਕਰਨਾ?
ਹੂੰ, ਹੋਰ ਤੁਸੀਂ ਕੀ ਕਰਨਾ? ਚਲੋ ਜੀ, ਹੁਣ ਤੁਸੀਂ ਬਾਹਰ ਤੋਂ ਮਿਲ ਗਏ।
ਆਹ ਕੀ ਕਰਨਾ, ਤੜਕੇ ਕਰਨੇ ਕੰਮਾਂ ਨੂੰ।
ਲਓ ਜੀ, ਗੁਰੂ ਘਰ ਤੋਂ ਆ ਗਏ ਆਪਾਂ, ਕੰਮ ਕਰਨ ਨਿਬੇੜ ਲਿਆ ਸਮਾਨ।
ਮੰਮਾ, ਕੀ ਹੈ? ਤੁਸੀਂ ਦੱਸਿਆ ਤੱਕ ਵੀ ਨਹੀਂ ਸਾਨੂੰ ਕੀ ਹੈ।
ਕਿਉਂ ਚੱਕਿਆ ਇਹ?
ਪਹਿਲੇ ਮੈਨੂੰ ਦੱਸੋ, ਪਹਿਲਾਂ ਤੁਸੀਂ ਇਹ ਕਿੱਥੋਂ ਲਿਆਂਦਾ?
ਇਹ ਡੈਡੀ ਨੂੰ ਗਿਫਟ ਮਿਲਿਆ ਸੀ।
ਮੈਂ ਓਰੀਓ ਬੁੱਕਸ ਮੇਰਾ।
ਆਹ ਮੇਰੀ ਆ ਚੋਕੋ ਚਿਪ।
ਆ ਵੀ ਮੇਰੇ ਆ ਫਿਰ।
ਅੱਛਾ, ਜਵਾਕੜੀ ਉਹ ਕਿੱਧਰ ਜਾਊਗੀ? ਰੱਖ ਦੇ ਵਿੱਚ ਇੱਕ ਇੱਕ ਪੈਕਟ ਲੈ ਜਾ ਕਰੋ।
ਆ ਵੀ ਮੇਰੇ ਆ।
ਮੈਂ ਲੁਕੋ ਕੇ ਰੱਖੀ ਪਏ ਰਹਿਣ ਵਿੱਚ ਪੁੱਤ।
ਆ ਵੀ ਮੇਰਾ।
ਆਈਂ ਭੰਨ ਦੇਂਗੀ, ਆਈਂ ਭੰਨ ਦੇ।
ਅੱਛਾ, ਆ ਦੋ ਮੈਨੂੰ ਪਲੀਜ਼ ਦੇ ਸਕੋ।
ਅਸੀਂ ਦੇਖ ਲੈ, ਖਾਦਾ ਕੋਈ ਨਹੀਂ ਖਾਦਾ, ਤੁਹਾਡੇ ਵਾਸਤੇ ਰੱਖੇ ਆ।
ਹਾਂ, ਤੇ ਆਹ ਜਿਹੜੇ ਖਾਲੀ ਪਏ ਆ।
ਹੂੰ, ਇੱਕ ਪੈਕਟ ਲੈਤੇ ਜਿਹੜਾ ਮੈਂ ਉਹਦੇ ਸਕੂਲ ਲੈ ਕੇ ਗਈ ਹਾਂ, ਤੁਹਾਡੇ ਵਾਸਤੇ ਲੈ ਕੇ ਗਈ ਹਾਂ।
ਹਾਂ, ਉਹ ਕਿੰਨਾ ਟੇਸਟੀ ਸੀ।
ਉਹਨੂੰ ਬੁਲਾ ਲਿਆ ਮੁੜ ਕੇ, ਉਹਨੇ ਟੱਪਣਾ ਗਾ, ਉਹਨੂੰ ਵੀ ਦੇਖ ਲੈਣ ਦੇ। ਐਂ ਰੱਖ ਦੇ ਵਿੱਚ, ਤੁਸੀਂ ਦੇਖੀ ਨਹੀਂ ਸੀ ਪੈਕਿੰਗ।
ਸਮਰੀਤਾ,
ਆ ਹੁਣ ਮਾਰੂ ਚੀਕਾਂ।
ਸਮਰੀਤਾ, ਆ ਵੀ ਮੇਰਾ, ਆ ਵੀ ਮੇਰਾ, ਆ
ਆ ਭੈਣੇ ਭੈਣੇ ਹੱਥਾਂ 'ਚ ਹੀ ਭੰਨ ਦੋਗਾ। ਦੇਖ ਲਓ ਸਾਡੀ ਕੁੜੀਆਂ ਦਾ ਹਾਲ, ਜਿਵੇਂ ਇਹਨਾਂ ਨੂੰ ਕੁਝ ਮਿਲਦਾ ਨਹੀਂ ਹੁੰਦਾ।
ਇੱਕ ਤਾਂ ਆ ਮੇਰਾ ਤੇ ਇੱਕ
ਭੰਨ ਦੋ, ਭੰਨ ਦੋ, ਭੰਨ ਦੋ, ਭੰਨ ਦੋ, ਸਾਰੇ ਚੂਰਾ ਬਣਾ ਦੋ ਬਿਸਕੁਟਾਂ ਦਾ।
ਇਹ ਮੇਰਾ।
ਬੱਚਿਆਂ ਦੀ ਖੁਸ਼ੀ ਹਨਾ, ਮਿਲਦਾ ਸਭ ਕੁਛ ਆ, ਬਟ ਦੇਖ ਕੇ ਐਕਸਾਈਟਡ ਆ ਕਿਉਂਕਿ ਅਸੀਂ ਇਹਨਾਂ ਨੂੰ ਇਹ ਪੈਕਿੰਗ ਦਿਖਾਈ ਨਹੀਂ ਸੀ, ਨਹੀਂ ਤੇ ਇੱਕ ਦਿਨ ਚ ਖਲਾਰੇ ਪਾ ਦੇਣੇ ਸੀ।
ਤੁਸੀਂ ਲੈ ਕੇ ਗਏ ਸੀ ਤੁਸੀਂ?
ਬਣਾ ਤੇ ਪਾਪੇ ਨੇ ਸਬਜ਼ੀ।
ਹੂੰ, ਹਾਂ।
ਬਈ ਪਾਪਾ ਸਾਡੇ ਪਸੰਦ ਨਹੀਂ ਕਰਦੇ ਹੈ ਸਬਜ਼ੀ ਨੂੰ ਬਣਾਉਣੀ ਆ। ਦੇਖ ਕੇ ਮੈਂ ਬਣਾਉ ਗੋਭੀ ਦੀ, ਮੈਂ ਕੱਢੂ ਵੱਟ। ਅਸੀਂ ਕਿਹਾ ਵੀ ਲਓ ਅੱਜ ਵੱਟ ਕੱਢੋ, ਤੁਹਾਨੂੰ ਆਫਰ ਦਿੱਤਾ। ਨਹੀਂ, ਤੁਸੀਂ ਧਰ ਲਓ। ਇਹ ਸਬਜ਼ੀਆਂ ਧਰਨੀਆਂ ਬਹੁਤ ਔਖੀਆਂ। ਹੂੰ, ਲਓ ਜੀ, ਲਾਈਟਾਂ ਛੱਡ ਦਈਏ। ਇਹ ਤਾਂ ਕਹੀ ਦੇਣਾ ਹੁੰਦਾ ਵੀ ਸਬਜ਼ੀ ਸਵਾਦ ਨਹੀਂ ਤੇ ਆਏ ਜੋਬ।
ਦਸ ਦਸ ਗੇੜੇ ਖਾਣੇ ਪੈਂਦੇ ਸਬਜ਼ੀ ਬਣਾਉਣ ਤੇ, ਤੇ ਚੁੱਲ੍ਹਿਆਂ ਤੇ ਬਣਾਉਣੀ ਕਿਹੜਾ ਤੇ ਗੈਸਾਂ ਨੂੰ ਤੜਕਾ ਲਾਉਣਾ।
ਯੈਸ। ਓ ਜੀ, ਹੁਣ ਹੋ ਰਹੀ ਹੈ ਕਣਕ ਬੀਜਣ ਦੀ ਤਿਆਰੀ,
ਕਣਕ ਦਾ ਬੀਜ ਤਿਆਰ ਹੋ ਗਿਆ।
ਜਾਣੀ ਕਿ ਹਾਂ ਵੀ ਬੀਜ ਤਿਆਰ ਹੋ ਰਿਹਾ ਹੈਗਾ, ਤਾਂ ਕਰਕੇ ਗੱਡੀਆਂ ਛੱਡੀਆਂ ਬਾਹਰ ਕੱਢ ਰੱਖਿਆ।
ਇੰਨੀ ਗੱਲ ਦਾ ਯਾਦ ਰੱਖੀ, ਜਿਹੜੀ ਉਹ ਗੱਟੇ ਰਜਾਈ ਦੇ ਉੱਤੇ ਕਣਕ ਦੇ ਗੱਟੇ ਪਏ ਆ, ਉਹ ਜੀਤੇ ਤੋਂ ਲਿਆਂਦੇ, ਬਸ ਇੰਨਾ ਯਾਦ ਰੱਖੀ।
ਹੂੰ
ਠੀਕ ਹੈ।
ਓਕੇ। ਲਾਈਟਾਂ ਚੱਲ ਪਈਆਂ? ਚੱਲ ਪਈਆਂ ਵੀ। ਗੁਰਪੁਰਬ ਤੱਕ ਆਪਾਂ ਜਿਹੜੀਆਂ ਆਹ ਲਾਈਟਾਂ ਜਿਹੜੀਆਂ ਆਪਾਂ ਰੱਖਾਂਗੇ, ਸੋਹਣੀਆਂ ਲੱਗਦੀਆਂ, ਸੋਹਣਾ ਜਿਹਾ ਲੱਗਣ ਲੱਗ ਜਾਂਦਾ ਘਰ।
ਆਹ ਬੱਲਬ ਵੀ ਛੱਡ ਦਿਓ, ਆਹ ਬੱਲਬ ਬਾਹਰ ਲੈ।
ਕਿਹੜਾ ਛੱਡਦੀ ਆ। ਮੰਮੀ ਨੇ ਆਟਾ ਵਗੈਰਾ ਉਧਰੋਂ ਸਾਰਾ ਗੁੰਨ ਕੇ ਫੇਰ ਸਬਜ਼ੀ ਜਿਹੜੀ ਬਣਾਉਣ ਲੱਗੇ ਸੀਗੇ। ਪਹਿਲਾਂ ਅਸੀਂ ਵੇਟ ਕਰ ਰਹੇ ਸੀ ਵੀ ਕੀ ਪਤਾ ਪਾਪਾ ਮੰਨ ਜਾਣ, ਕਹਿ ਦੇਣ ਵੀ ਹਾਂ ਭਾਈ ਮੈਂ ਬਣਾਉਣਾ ਸਬਜ਼ੀ, ਪਰ ਕਿੱਥੇ। ਚਲੋ ਜੀ, ਮੈਂ ਨਾ ਕੱਪੜੇ ਪ੍ਰੈਸ ਕਰਦਾ ਤੇ ਅੱਜ ਬਸ ਮੈਂ ਟਾਈਮ ਜੇ ਨਾਲ ਲੱਗੀ ਤੇ ਮੇਰੇ ਟਾਈਮ ਨਾਲ ਨਿਬੜ ਗਏ। ਨਹੀਂ ਮੇਰੇ ਇਸ ਵੇਲੇ ਤੱਕ ਜਾਂ ਤਾਂ ਮੇਰੇ ਕੱਪੜੇ ਚੱਲੀ ਜਾਂਦੇ ਹੁੰਦੇ ਜਾਂ ਭਾਂਡੇ। ਮੈਂ ਕਿੱਥੇ ਰੱਖਤੇ ਆਪਦੇ? ਜਿਹੜਾ ਇੱਕ ਅੱਧਾ ਸੂਟ ਸੀਗਾ, ਹੁਣ ਮਸ਼ੀਨ 'ਚ ਪਾ ਹੀ ਦੇਵਾਂ। ਕੱਪੜੇ ਪ੍ਰੈਸ ਕਰਨ ਵਾਲੇ ਵੀ ਇੱਕ ਦੋ ਸੂਟ ਹੀ ਅੱਜ, ਕੋਈ ਜ਼ਿਆਦਾ ਹੀ ਨਹੀਂ ਹੈਗੇ। ਅੱਜ ਮੈਂ ਮਸ਼ੀਨ 'ਚ ਪਾਣੀ ਕੱਢੇ ਨਹੀਂ, ਧੋਤੇ ਤਾਂ ਬਹੁਤ ਟਾਈਮ ਦੇ ਕੱਪੜੇ ਮੇਰੇ। ਮੈਂ ਚਲੇ ਖੇਤੋਂ ਆਉਣਗੇ। ਆਪਾਂ ਟੱਬ ਵੀ ਧੋਤਾ ਅੱਜ, ਟੱਬ ਨਹੀਂ ਢੋਲ।
ਰੋਟੀ ਜੀ ਨੂੰ ਪਿਆ ਦੇ।
ਕੀ ਬੀਬੀ
ਹਾਂ, ਇੱਥੇ ਜੀ ਦੇਖਣਾ ਹੀ ਆ, ਮੈਂ ਕਿਹਾ ਦੇ ਤੇ ਤੇ ਹੋਰ ਪਾ ਮੱਜੂ।
ਇੱਟ ਚੱਕ ਦਿੰਦੇ। ਫੋਨ ਕਰ ਦੋ ਬੰਦ ਤੇ ਰੋਟੀ ਖਾ ਲਓ। ਵੱਡਾ ਗਲਾਸ ਪਾਣੀ ਤੇ ਭਰ ਕੇ ਲੈ ਕੇ ਆ ਜਾ। ਆ ਜਾਓ, ਆ ਜਾਓ ਜਲਦੀ। ਲਓ ਜੀ, ਟਾਈਮ ਹੋ ਗਿਆ ਸੱਤ ਦਾ। ਹੁਣ ਆਪਣੀ ਰੋਟੀ ਵਗੈਰਾ ਬਣੀ ਹੈ ਤੇ ਖਾਈਏ। ਆ ਜਾਓ ਜੀ, ਕਿਰਾ ਰੋਟੀ ਖਾਓ।
ਆ ਮੈਂ ਹੀ ਕਹਿੰਦਾ ਫਿਰ ਪਹਿਲਾਂ ਮੇਰੀ ਟਰਾਲੀ ਚਲਾ ਦੇ।
ਵਿਚਾਰਾ ਕਰਤਾ ਖਾਲੀ।
ਆਹੋ, ਚਲੋ ਇਹ ਵੀ ਠੀਕ ਹੈ, ਚੱਲ ਮੈਨੂੰ ਦੱਸ ਦੇ। ਠੀਕ ਠੀਕ।
ਲਓ ਜੀ, ਅੱਜ ਬਣੀ ਹੈ ਗੋਭੀ, ਬਹੁਤ ਮੁਸ਼ਕਲਾਂ ਦੇ ਨਾਲ ਬਣੀ ਹੈ ਬਹੁਤ। ਪਾਣੀ ਦਾ ਗਲਾਸ ਲੈ ਕੇ ਆਓ ਬਈ ਵੱਡਾ। ਮੈਨੂੰ ਭੁੱਖ ਨਹੀਂ ਹੈਗੀ ਅੱਜ।
ਤੈਨੂੰ ਹੁੰਦੀ ਕਿਤੇ ਰੋਜ਼ ਹੀ ਕਹਿੰਦੇ ਐ, ਕਹਿੰਦੇ ਕਹਿੰਦੀ ਦੋ ਤਿੰਨ ਲਗਾ ਜਾਂਦੀ ਐ।
ਹੁੰਦੀ ਤਾਂ ਹੈਗੀ ਦੋ ਤਿੰਨ, ਮੈਂ ਅੱਜ ਬਨਾਨਾ ਵੱਧ ਖਾ ਲਏ।
ਖਾਣ ਨੂੰ ਕਿਨੇ ਕਿਸ ਨੂੰ
ਪਾਣੀ ਦਾ ਗਲਾਸ ਗਵਾਂਢੀ ਭਰ ਕੇ ਲੈ ਕੇ ਦੇਣਗੇ, ਮੈਂ ਕਿੰਨੇ ਵਾਰੀ ਕਹਤਾ।
ਗਾਲੀ।
ਗਵਾਂਢੀਓ ਆਏ ਦੇ ਕੇ ਸੁੱਤੇ ਖੜ ਜਾ।
ਲਓ ਜੀ, ਆਪਾਂ ਕੰਮ ਕਰ ਲਏ ਨਵੀੜ ਤੇ ਮੈਂ ਇੱਥੇ ਕਰਦੀ ਪਈ ਸੀ ਸੈਟਿੰਗ ਜੀ। ਦੇਖ, ਆਹ ਕੀ ਸਿੱਟਿਆ ਪਿਆ, ਆਹ ਕੀ ਹੋਈ। ਮੈਂ ਨਾ ਕੱਲ੍ਹ ਲਿਪਸਟਿਕਾਂ ਦੇ ਇੱਕ ਦੋ ਸ਼ੇਡ ਹੋਰ ਲੈ ਕੇ ਆਈ ਸੀਗੀ ਤੇ ਮੈਨੂੰ ਮੈਂ ਅਲੱਗ ਹੀ ਰੱਖੀਆਂ ਇਹ। ਮੈਂ ਕਿਹਾ ਨਾ ਵੈਸੇ ਤਾਂ ਨਹੀਂ ਖਰਾਬ ਕਰਦੀਆਂ, ਹੁਣ ਤਾਂ ਇਹ ਸਮਝਦਾਰ ਹੋ ਗਈਆਂ। ਆਹ ਵਾਲੇ ਸ਼ੇਡ ਲੈ ਕੇ ਆਈ, ਇਹ ਲੈ ਕੇ ਆਈ ਮੈਂ ਕਲਰ ਫੈਸ਼ਨ ਦੀ ਲੈ ਕੇ ਆਂਦੀ ਹੈ ਮੈਂ ਕੌਫੀ ਕਲਰ, ਆਹ ਵਾਲਾ ਕਲਰ ਲੈ ਕੇ ਆਂਦੀ ਸਤੱਤਰ ਨੰਬਰ। ਤੇ ਇੱਕ ਮੈਂ ਲੈ ਕੇ ਆਂਦੀ ਆ ਚੈਰੀ ਜਿਹਾ ਕਲਰ ਹੈ, ਮਹਿਰੂਨ ਲੈ ਕੇ ਆਉਣਾ ਸੀਗਾ ਪਿਓਰ। ਹਾਏ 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 ਹਾਏ, ਡਿੱਗਣਾ ਨਹੀਂ। ਕਿੱਥੇ ਲਿਖਿਆ ਹੈ? ਆ ਸੀ ਚੈਰੀ, ਇੱਧਰ ਹੋਰ ਹੀ ਪਾਸੇ ਕਰੀ ਜਾਂਦੀ ਮੈਂ। ਤੇ ਵੈਸੇ ਸਟੇ ਵਧੀਆ ਦੋਨਾਂ ਲਿਪਸਟਿਕਾਂ ਦਾ। ਮੈਂ ਕੱਲ੍ਹ ਹੀ ਲੈ ਕੇ ਆਈ ਹਾਂ, ਟੂ ਹੰਡਰਡ ਦੀ ਇੱਕ ਆਈ ਹੈ ਤੇ ਵਧੀਆ ਲੱਗੇ। ਮੇਰੇ ਕੋਲ ਨਾ ਮਹਿਰੂਨ ਕਲਰ ਤੇ ਮੈਂ ਕੌਫੀ ਕਲਰ ਤਾਂ ਕਦੇ ਵੀ ਨਹੀਂ ਯੂਜ਼ ਕੀਤਾ, ਤੇ ਆਹ ਵਾਲਾ ਲੈ ਕੇ ਆਈ ਮੈਂ। ਵੈਸੇ ਹਜੇ ਤੱਕ ਲਗਾਇਆ ਨਹੀਂ, ਮੈਂ ਕੱਲ੍ਹ ਨੂੰ ਨਾ ਕੱਲ੍ਹ ਲਗਾਇਆ ਸੀਗਾ ਤੇ ਮੈਨੂੰ ਵਧੀਆ ਲੱਗਿਆ ਕਿ ਮੈਂ ਕਿਹਾ ਨਾ ਮੈਂ ਕੌਫੀ ਕਲਰ ਲੈ ਕੇ ਆਉਣਾ ਗਾ, ਨਹੀਂ ਤਾਂ ਮੇਰੇ ਕੋਲ ਮੈਂ ਰੈੱਡ ਮਹਿਰੂਨ ਹੀ ਜ਼ਿਆਦਾ ਯੂਜ਼ ਕਰਦੀ ਹਾਂ। ਆਹ ਵਾਲੇ ਮੈਂ ਹੀ ਲੈ ਕੇ ਆਉਣੀ ਹੁੰਦੀ, ਇਹ ਮੈਨੂੰ ਸੋਹਣੀਆਂ ਲੱਗਦੀਆਂ। ਜਿਵੇਂ ਆਹ ਪਿੰਕ ਜਿਹੀ ਆ, ਆਹ ਰੈੱਡ ਜਿਹੀ ਆ ਜਾਂਦੀ ਹੈ ਤੇ ਇੱਕ ਪਿੰਕ ਉਹ ਪਈ ਹੈ। ਦੋਨਾਂ ਦੇ ਵਿਚਾਰੀਆਂ ਦੇ ਛਾੜ ਹੈ ਨਹੀਂ, ਛਾੜ ਕਹੀ ਜਾਂਦੀ ਹੈ, ਕੈਪ ਹੈ ਨਹੀਂ। ਆਹ ਲੈਕਮੇ ਦੀ ਸੀਗੀ ਰੈੱਡ ਕਲਰ ਦੀ, ਇਹ ਵੀ ਪਈ ਹੈ ਵਿਚਾਰੀ ਬੇਕਦਰੀ ਜਿਹੀ ਕਰੀ ਸਿੱਟੀ, ਤੇ ਆਹ ਤਾਂ ਖਤਮ ਹੀ ਹੋ ਗਈ। ਇਹ ਵੀ ਵਧੀਆ ਸੀਗੀ ਸਵਿਸ ਬਿਊਟੀ ਦੀ ਪਿੰਕ ਕਲਰ ਦੀ, ਦੇਖੋ ਇਹ ਵੀ ਐਂ ਸਿੱਟੀ ਪਈ ਹੈ।
ਨਿਰਮਲਾ ਲੱਕੀਆਂ ਦੀ ਲਾਜ ਪੁਗਾਵੀਂ।
ਹਾਏ ਹਾਏ, ਸਿੰਗਰ ਕਿੱਥੋਂ ਆ ਗਏ? ਸਿੰਗਰ ਕਿਹੜੀ ਜਗ੍ਹਾ ਤੋਂ ਆ ਗਏ?
ਹਰਭਜਨ ਮਾਨ ਦੇ ਗਾਣੇ ਕਿੰਨੇ ਸੋਹਣੇ ਹਨਾ।
ਹਰਭਜਨ ਮਾਨ ਦੇ, ਹਾਂ। ਤੇ ਆਹ ਖਤਮ ਹੋ ਗਈ, ਫਰੈਂਡ ਨੇ ਦਿੱਤੀ ਸੀ ਮੇਰੀ ਨੇ ਮੈਟ ਦੀ।
ਤੇ ਆਹ ਡੱਬਾ ਜਿਹਾ ਕੱਢ ਦਈਏ ਬਾਹਰ।
ਇਹ ਤਾਂ ਸਿੱਟਣ ਵਾਲੀ ਆ ਹੁਣ, ਇਹ ਤਾਂ ਸਿੱਟਣਾ ਹੀ ਪੈਣਾ ਜੀ, ਰੱਖ ਕੇ ਕੀ ਕਰਨਾ। ਦੋਨੇ ਭੈਣਾਂ ਵੰਡ ਵੰਡ ਲੈ ਗਈਆਂ ਤੇ ਮੈਂ ਸਾਂਭਦੀ ਰਹਿ ਗਈ।
ਅੱਛਾ, ਤੇਰੇ ਨਾਲ ਉਵੇਂ ਹੀ ਹੋਈ ਜਾਊ ਹੈਂ।
ਹਾਂ ਹਾਂ। ਆਹ ਹੁਣ ਤੁਹਾਡੀ ਲਿਪ- ਆਹ ਲਿਪਸਟਿਕ ਕਹੀ ਜਾਂਦੀ ਆ, ਮੈਂ ਕਿਹਾ ਤੁਹਾਡੀ ਟੀ-ਸ਼ਰਟ ਇੰਨੀ ਗੰਦੀ ਹੋਈ ਪਈ ਹੈ ਨਾ, ਹੁਣ ਇਹਨੂੰ ਸਿੱਟ ਦੋ,
ਬਸ ਫਿਰ ਹੁਣ ਕੋਈ ਨੀ ਕੰਮ ਚ ਪੈ ਜਾਂਦੀ ਖੇਤ ਬੰਨੇ, ਉਹ ਕੁਝ ਨਹੀਂ ਹੁੰਦਾ।
ਰੱਦੂ ਹੋ ਗਈ ਜਮਾ। ਲੈ ਹੱਥ 'ਚ ਲਿਪਸਟਿਕ ਲੱਗੀ ਲਾ ਲਈ ਮੈਂ।
ਉਹ ਤਾਂ ਵਧੀਆ ਸੀ ਰਮਨ, ਜੇ ਇਹਨੂੰ ਜਿਵੇਂ ਸੌਕਸ ਵਗੈਰਾ ਪਾ ਕੇ ਰੱਖਣੇ ਬੱਚਿਆਂ ਦੇ ਹਨਾ।
ਹਾਂ, ਸੌਕਸ ਵਗੈਰਾ ਪਾਉਣ ਨੂੰ ਵਧੀਆ। ਡੱਬਾ ਨਾ ਸਿੱਟਿਓ ਇਹ।
ਨਾਲੇ ਦੁਆਣੀ
ਨਹੀਂ ਨਹੀਂ, ਮੈਂ ਤਾਂ ਭੁਲੇਖੇ ਨਾਲ ਕਹਿ ਤਾ, ਵਿਚਲਾ ਸਿੱਟ ਦੋ ਉਹ। ਇਹ ਸ- ਹੁਣ ਸਰਦੀਆਂ ਦੇ ਵਿੱਚ ਇਹਨਾਂ ਦੀਆਂ ਯੂਨੀਫਾਰਮ, I card ਵਗੈਰਾ ਇਹੋ ਜਿਹਾ ਕੁਛ ਵਧੀਆ ਪਾ ਕੇ ਰੱਖ ਵੀ।
ਉਹ ਕੱਢ ਦੂੰ।
ਆਪਾਂ ਕੋਈ ਵੀ ਚੀਜ਼ ਆ ਜਿਹੜੀ ਆਪਾਂ ਸਿੱਟ ਨਹੀਂ ਸਕਦੇ, ਉਹਨੂੰ ਹਜੇ ਇਹਦੀ ਵਰਤੋਂ ਕਰਾਂਗੇ ਆਪਾਂ, ਫੇਰ ਸਿੱਟਿਆ ਜਾਊਗਾ। ਇੱਕ ਨਾ ਕੰਬਲ ਵਾਲਾ ਸੀਗਾ ਮੇਰੇ ਵਿਆਹ ਵੇਲੇ ਦਾ, ਕੰਬਲ ਵਾਲਾ ਦੇਖ ਲੈ ਕਵਰ ਹੈਗਾ, ਤੇ ਉਹ ਹਜੇ ਸਾਂਭੇ ਹੋਏ ਮੇਰੀ ਅਲਮੀਰਾ ਦੇ ਨਾ ਉੱਪਰ ਪਿਆ ਗਾ।
ਉਹ ਹਜੇ ਫਿਰਦਾ ਨਾ।
ਤੇ ਉਹਦੇ ਵਿੱਚ ਮੈਂ ਇਹਨਾਂ ਦੇ ਜਿਵੇਂ ਹੁਣ ਸਰਦੀਆਂ ਜਾਣਗੀਆਂ ਉਦੋਂ ਘੱਟ ਜੀ ਠੰਡ ਜੀ ਵਾਲੇ ਜਿਹੜੇ ਕੱਪੜੇ ਉਹਦੇ ਚ ਪਾਏ ਹੋਏ ਆ ਹਨਾ।
ਲੈ ਬਸ ਐ।
ਜਦੋਂ ਹੁਣ ਘੱਟ ਠੰਡ ਆਊਗੀ ਤਾਂ ਮੈਂ ਉਦੋਂ ਉਹਦੇ ਉਹਦੇ ਚ ਕੱਢ ਕੇ ਮੈਂ ਬੱਚਿਆਂ ਦੇ ਕੱਪੜੇ ਪਾ ਦੂੰਗੀ ਮੈਂ।
ਹਟ ਜਾ ਡੈਡੀ, ਸਾਡੇ ਕੋਲ ਤਾਂ ਵਾਟਰ ਕਲਰ ਵੀ ਹੈ ਨਾ, ਇਹਨੂੰ ਪੇਂਟ ਹੈ, ਪੇਂਟ ਕਰ ਆਹ ਤਾਂ ਗੋਲਡ ਰਹੂਗਾ।
ਤੇ ਵੀ ਆਪਾਂ ਵੇਸਟ ਕਰਕੇ ਇਹਨੂੰ ਸਿੱਟ ਨਹੀਂ ਸਕਦੇ। ਵੈਸੇ ਵੀ ਵਧੀਆ ਸੌਕਸ ਵਗੈਰਾ ਪਾਉਣ ਨੂੰ। ਤੇ ਜਿਵੇਂ ਹੁਣ ਨਾ ਇਹ ਉੱਥੇ ਹੀ ਸਿੱਟੀ ਰੱਖਦੀਆਂ ਵਾ, ਗੱਲ ਕਿਹੜਾ ਕਰਨ ਦਿੰਦੇ ਆ।
ਨਹੀਂ ਪੁੱਤੇ, ਰੱਖਣਾ ਹੈ, ਸਾਂਭ ਕੇ ਰੱਖਣਾ ਹੈ, ਇਹ ਤੋਂ ਹੀ ਕਰਾਉਣਾ ਹੁਣ।
ਮੈਂ ਕੁਛ ਕਰਾਉਣਾ ਬਸ ਦੇ।
ਮੇਰੀ ਸੁਣ ਲੈ ਗੱਲ, ਜੇ ਇਹਦੇ ਕੈਂਚੀ ਨਾਲ ਕੱਟ ਕੱਟ ਕੇ ਇੱਥੇ ਬੈੱਡਾਂ ਦੇ ਨੀਚੇ ਢੇਰ ਲਾਇਆ ਤਾਂ ਫਿਰ ਸੋਚ ਲਈ ਆਪਦੇ ਆਪ ਨੂੰ ਵੀ ਤੇਰੇ ਨਾਲ ਬਣਨਾ ਕੀ ਹੈ।
ਮੰਮਾ, ਆਹ ਏਡੇ ਏਡੇ ਛੋਟੇ ਕਿੱਥੇ ਗਏ?
ਗਏ, ਸਾਨੂੰ ਤਾਂ ਇੱਕ ਨਹੀਂ ਦਿੱਤਾ ਖਾਣ ਨੂੰ।
ਤੇ ਛੋਟੇ ਕਿੱਥੇ ਗਏ?
ਇਹ ਤਾਂ ਵੈਸੇ ਹੀ ਬਣੇ ਹੋਏ ਸੀ। ਇੱਕ ਕਾਜੂ ਵਾਲਾ ਪੈਕਟ ਸੀਗਾ ਉਹ, ਤੇ ਉਹ ਮੈਂ ਖਾਧਾ ਸੀ ਇਕੱਲਾ, ਹੋਰ ਮੈਂ ਕੁਛ ਨਹੀਂ ਖਾਧਾ।
ਨਹੀਂ। ਹਾਂ। ਨਹੀਂ ਨਹੀਂ, ਹੋਰ ਵੀ ਇੰਨੇ ਸਾਰੇ
ਕੁਛ ਨਹੀਂ ਸੀ ਪੁੱਤ, ਸੱਚੀ ਯਾਰ।
ਆ ਵੀ, ਇਹਦੇ ਵਿੱਚ ਵੀ ਹੈ ਟ੍ਰਾਇੰਗਲ ਬਸ।
ਸਾਡੇ ਕੋਲ ਤਾਂ ਹੈ ਨਹੀਂ। ਪੜੇ ਪਰੇ ਹੋ, ਮੈਂ ਪਾਠ ਕਰਨਾ ਦਸ ਮਿੰਟ, ਪਾਸੇ ਹੋ ਜਾ।
ਨੋ ਪਾਰਟੀ।
ਲਓ ਜੀ, ਆਪਾਂ ਫਿਰ ਮਿਲਦੇ ਹਾਂ, ਫਿਰ ਕਰਾਂਗੇ ਬਲੌਗ the and. ਦੋ ਮਿੰਟ ਰੱਬ ਦਾ ਨਾਮ ਲੈ ਲਈਏ।
ਆਪਣੇ ਨਾ ਸਬਸਕ੍ਰਾਈਬਰ ਵੀ ਬੋਰ ਹੋ ਗਏ ਹੋਣਗੇ ਦੇਖ ਦੇਖ ਕੇ ਵੀ ਸਾਰੇ ਵਲੌਗ 'ਚ ਇਹਨੂੰ ਦਿਖਾਈ ਗਏ, ਛੱਡ ਦੇ ਖਹਿੜਾ।
ਕੋਈ ਗੱਲ, ਮੈਂ ਇੱਕ ਵਾਰੀ ਇਹਨੂੰ ਇੱਕ ਨਾ ਚੀਜ਼ ਜੀ ਬਣਾਉਣੀ ਆ।
ਖੇੜਾ ਹਟੇ ਕਿੰਨਾ ਲੁਕਣ ਮਚੀਚੀ ਖੇਡ ਕੇ ਹਟਿਆ। ਥੱਲੇ ਨਹੀਂ ਬਹਿੰਦੇ ਹੁੰਦੇ ਪੁੱਤ, ਖੜਾ ਹੋ ਜਾ। ਲਓ ਜੀ, ਇਹਨਾਂ ਨੇ ਤਾਂ ਪੱਟੀ ਪੂਰੀ ਖੜ ਖੜ ਕੀ ਕਹਿੰਦੇ ਨੇ ਖੁੜਦੂ ਹਨਾ, ਇੰਨਾ ਕੁ ਜ਼ਿਆਦਾ ਖੇਡੇ ਆ ਨਾ ਇਹ। ਮੈਂ ਜਿਉਂ ਇੰਸਟਾ ਖੋਲ੍ਹਿਆ ਹਨਾ, ਬਸ ਐਂ ਕਰ ਕਰ ਕੇ ਰੀਲਾਂ ਦੇਖ ਦੇਖ ਕੇ ਹੁਣ ਬਸ ਜਮਾਂ ਅੱਕ ਗਈ ਆ। ਅਤੇ ਹੁਣ ਭੈਣਾਂ ਦੇ ਬਲੌਗ ਦੇਣੀ ਆ ਅਤੇ ਫਿਰ ਆਪਾਂ ਸੌਣਾ। ਅਤੇ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਅਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਅਤੇ ਸਾਡੇ ਜਿਹੜੇ ਵਲੌਗ ਹੈ ਤੁਸੀਂ ਇੰਜੋਏ ਕਰ ਸਕੋ।